ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ ਸ਼ੁਭ। ਵੇਲਾ ਹੋ ਗਿਆ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਨੂੰ ਸ਼ੁਰੂ ਕਰਨ ਦਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਪ੍ਰੋਗਰਾਮ ਦੇ ਵਿੱਚ ਦੇਸ਼ ਦੁਨੀਆ ਸਮੇਤ ਉਹਨਾਂ ਮੁੱਦਿਆਂ ਤੇ ਚਰਚਾ ਕੀਤੀ ਜਾਂਦੀ ਹੈ ਜੋ ਕਿ ਪੂਰੇ ਦਿਨ ਦੇ ਵਿੱਚ ਭਖੇ ਹੋਏ ਹੁੰਦੇ ਨੇ। ਤੇ ਮੁੱਦਿਆਂ ਤੇ ਸਾਂਝ ਪਾਉਣ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਰਹਿੰਦੇ ਨੇ ਮੇਰੇ ਸਹਿਯੋਗੀ ਇੰਦਰਜੀਤ ਚਾਲ। ਬਹੁਤ ਬਹੁਤ ਸਵਾਗਤ ਹੈ ਇੰਦਰ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੰਨਤ।
ਜੀ। ਪ੍ਰੋਗਰਾਮ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਿਹੜੇ ਮੁੱਦੇ ਨੇ ਜਾਂ ਜਿਹੜੀਆਂ ਸੁਰਖੀਆਂ ਨੇ, ਜਿਹੜੀਆਂ ਚਰਚਾ ਦਾ ਵਿਸ਼ੇ ਬਣੀਆਂ ਹੋਈਆਂ ਨੇ, ਇੱਕ ਨਜ਼ਰ ਮਰਵਾ ਦਿੰਦੇ ਹਾਂ। ਸਭ ਤੋਂ ਪਹਿਲਾਂ ਜੇਕਰ ਮੈਂ ਗੱਲ ਕਰਾਂ ਤਾਂ ਵਿਧਾਇਕ ਅਮਨ ਅਰੋੜਾ ਨੇ ਆਪਣੀ ਸਜ਼ਾ ਦੇ ਖਿਲਾਫ ਜ਼ਿਲ੍ਹਾ ਅਦਾਲਤ ਦੇ ਵਿੱਚ ਅਰਜ਼ੀ ਪਾਈ ਹੈ ਇੱਕ। ਇਸ ਤੋਂ ਇਲਾਵਾ ਅਰਵਿੰਦ ਕੇਜਰੀਵਾਲ ਜੋ ਕਿ ਦਿੱਲੀ ਦੇ ਮੁੱਖ ਮੰਤਰੀ ਨੇ, ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਘੇਰੇ ਦੇ ਵਿੱਚ ਨੇ। ਭਾਜਪਾ ਨੇ ਆਰੋਪ ਲਗਾਏ ਨੇ ਕਿ ਉਹਨਾਂ ਦੇ ਸਰਕਾਰੀ ਰਿਹਾਇਸ਼ ਤੇ ਉਹਨਾਂ ਨੇ ਲਗਭਗ 19 ਕਰੋੜ ਰੁਪਏ ਦਾ ਖਰਚ ਕੀਤਾ ਹੈ। ਸਵਾਲਾਂ ਵੱਲ ਨੂੰ ਵੱਧਦੇ ਆ ਇੰਦਰਜੀਤ, ਸਭ ਤੋਂ ਪਹਿਲਾਂ ਸਵਾਲ ਇਹੀ ਰਹੇਗਾ ਕਿ ਅਮਨ ਅਰੋੜਾ ਨੇ ਆਪਣੀ ਸਜ਼ਾ ਖਿਲਾਫ ਅਰਜ਼ੀ ਪਾਈ ਹੈ, ਕੀ ਹੈ ਉਸ ਮਾਮਲੇ ਦੇ ਵਿੱਚ ਅਪਡੇਟ?
ਜੀ ਜੰਨਤ, ਦੱਸ ਦਈਏ ਕਿ ਮੰਤਰੀ ਅਮਨ ਅਰੋੜਾ ਨੂੰ ਸਜ਼ਾ ਸੁਣਾਈ ਗਈ ਸੀ। ਦਸੰਬਰ ਮਹੀਨੇ ਦੀ ਗੱਲ ਹੈ, ਇਹ ਲਗਭਗ ਹੈ 21 ਦਸੰਬਰ ਦੀ ਗੱਲ ਹੈ ਜਦੋਂ ਉਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ ਇੱਕ 2008 ਦੇ ਪੁਰਾਣੇ ਮਾਮਲੇ ਦੇ ਵਿੱਚ। 2008 ਦੇ ਵਿੱਚ ਕੀ ਹੋਇਆ ਸੀ ਕਿ ਇਹਨਾਂ ਦੇ ਅਮਨ ਅਰੋੜਾ ਸਾਹਿਬ ਦੇ ਜੀਜਾ ਜੀ ਨੇ, ਦੀਪਾ ਜਿਨ੍ਹਾਂ ਦਾ ਨਾਮ ਹੈ, ਉਹਨਾਂ ਦੇ ਵੱਲੋਂ ਇਹ ਇੱਕ ਸ਼ਿਕਾਇਤ ਕੀਤੀ ਗਈ ਸੀ।
ਜੀ। ਹੂੰ
2008 ਦੇ ਵਿੱਚ ਇਹਨਾਂ ਦੀ ਕੋਈ ਲੜਾਈ ਹੁੰਦੀ ਹੈ, ਕੋਈ ਘਰੇਲੂ ਮਸਲਾ ਹੁੰਦਾ, ਜਿੱਥੇ ਅਮਨ ਅਰੋੜਾ ਹੋਰਾਂ ਨੂੰ ਇਹ ਚੀਜ਼ ਕਹਿ ਕੇ ਦੋਸ਼ੀ ਬਣਾਇਆ ਜਾਂਦਾ ਕਿ ਇਹ ਅਮਨ ਅਰੋੜਾ ਆਪਣੇ ਕਈ ਸਾਥੀਆਂ ਦੇ ਨਾਲ ਉਹਨਾਂ ਦੇ ਘਰ ਵੜੇ, ਉਦੋਂ ਉਹਨਾਂ ਨੇ ਉੱਥੇ ਭੰਨ ਤੋੜ ਵੀ ਕੀਤੀ ਤੇ ਮਾਰਕੁੱਟ ਵੀ ਕੀਤੀ।
ਹੂੰ
ਤੇ ਇਸੇ ਚੀਜ਼ ਦੇ ਚੱਲਦੇ ਫਿਰ 21 ਦਸੰਬਰ ਨੂੰ ਅਮਨ ਅਰੋੜਾ ਨੂੰ ਉਹ ਕੇਸ ਦੇ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਜਾਂਦਾ ਹੈ।
ਜੀ।
ਅਮਨ ਅਰੋੜਾ ਦੇ ਨਾਲ ਨਾਲ ਕੁੱਲ 9 ਜਣੇ ਸੀ ਜਿਨ੍ਹਾਂ ਨੂੰ ਸਜ਼ਾ ਸੁਣਾਈ ਗਈ ਸੀ ਤੇ ਉਹਨਾਂ ਦੇ ਵਿੱਚ ਅਮਨ ਅਰੋੜਾ ਦੇ 80 ਸਾਲਾ ਮਾਤਾ ਜੀ ਵੀ ਸ਼ਾਮਿਲ ਨੇ।
ਹੂੰ ਜੀ।
ਇਹਨਾਂ ਸਾਰਿਆਂ ਨੂੰ ਸਜ਼ਾ ਸੁਣਾਈ ਗਈ, ਸਾਰਿਆਂ ਨੂੰ 2-2 ਸਾਲ ਦੀ ਸਜ਼ਾ ਸੀ ਤੇ ਨਾਲ ਦੀ ਨਾਲ 5-5 ਹਜ਼ਾਰ ਰੁਪਏ ਦਾ ਜੁਰਮਾਨਾ ਸੀ।
ਹੂੰ
ਤੇ ਹੁਣ ਜੰਨਤ, ਉਹ ਜਦੋਂ ਸਜ਼ਾ ਸੁਣਾਈ ਜਾਂਦੀ ਹੈ ਨਾ, ਤਾਂ ਇੱਕ ਤਾਂ ਹੁੰਦਾ ਹੈ ਕਿ ਜਿਸ ਵਿਅਕਤੀ ਨੂੰ ਸਜ਼ਾ ਸੁਣਾਈ ਗਈ ਹੈ, ਜੇਕਰ ਉਹ ਕਿਸੇ ਅਹੁਦੇ ਦੇ ਉੱਤੇ ਹੈ, ਜਾਂ MLA ਹੈ ਜਾਂ MP ਹੈ ਜਾਂ ਫਿਰ ਕੈਬਨਿਟ ਮੰਤਰੀ ਹੈ, ਤਾਂ ਉਹਨਾਂ ਨੂੰ ਜਿਹੜਾ ਆਪਣਾ ਅਹੁਦਾ ਛੱਡਣਾ ਪੈਂਦਾ।
ਹੂੰ
ਪਰ ਇਹਦੇ ਵਿੱਚ ਵੀ ਕਈ ਹੋਰ ਨਿਯਮ ਹੁੰਦੇ ਨੇ ਉਹ ਜਿਹੜੇ ਲਾਗੂ ਹੁੰਦੇ ਨੇ ਨਾਲ ਦੀ ਨਾਲ।
ਜੀ।
ਇਹ ਨਹੀਂ ਹੈ ਕਿ ਸਿੱਧਾ ਜੇ ਸਜ਼ਾ ਹੋ ਗਈ ਤੇ ਤੁਸੀਂ ਅਹੁਦਾ ਛੱਡ ਦਿਓ, ਉਹਦੇ 'ਚ ਵੀ ਕਈ ਤਰ੍ਹਾਂ ਦੇ ਹੋਰ ਵੀ ਅੱਗੇ ਉਹਦੀਆਂ ਸਬ ਬ੍ਰਾਂਚੇਸ ਬਣ ਕੇ ਨਿਕਲਦੀਆਂ ਹੁੰਦੀਆਂ ਨੇ ਪੂਰੇ ਮਾਮਲੇ ਦੀਆਂ।
ਹੂੰ ਜੀ।
ਤੇ ਉਸ ਵੇਲੇ ਇਹਨਾਂ ਨੂੰ ਸਜ਼ਾ ਸੁਣਾਈ ਗਈ ਤੇ ਫਿਰ ਬਾਅਦ ਦੇ ਵਿੱਚ ਸਜ਼ਾ ਸੁਣਾਉਣ ਤੋਂ ਮਗਰੋਂ ਇਹ ਗੱਲ ਚੱਲੀ ਕਿ ਅਮਨ ਅਰੋੜਾ ਨੂੰ ਹੁਣ ਕੁਰਸੀ ਛੱਡਣੀ ਪੈਣੀ ਹੈ, ਉਹਨਾਂ ਨੂੰ ਜੇਲ੍ਹ ਜਾਣਾ ਪਏਗਾ।
ਹੂੰ
ਪਰ ਇੱਥੇ ਸਭ ਕੁਝ ਸਹੀ ਨਹੀਂ ਸੀ, ਬੋਲਣਾ ਐਟ ਏ ਟਾਈਮ ਬੋਲਣਾ ਨਹੀਂ ਸਹੀ ਸੀਗਾ। ਅਸੀਂ ਨੇ ਵੀ ਉਹ ਚੀਜ਼ ਦੀ ਖਬਰ ਚਲਾਈ ਸੀ, ਪਰ ਅਸੀਂ ਆਖ ਦਿੱਤਾ ਸੀ ਕਿ ਅਮਨ ਅਰੋੜਾ ਦੇ ਕੋਲ ਕੋਈ ਨਾ ਕੋਈ ਆਪਸ਼ਨ ਹੈ ਜਿਹੜੀ ਉਹ ਬਾਕੀ ਬਚੀ ਹੋਏਗੀ।
ਜੀ।
ਤੇ ਦੂਸਰੀ ਗੱਲ, ਜਦੋਂ 3 ਸਾਲ ਤੋਂ ਘੱਟ ਦੀ ਸਜ਼ਾ ਹੁੰਦੀ ਹੈ ਤੇ ਤੁਸੀਂ ਮੰਤਰੀ ਹੁੰਦੇ ਹੋ, ਤਾਂ ਤੁਹਾਡੇ ਕੋਲੇ ਇਹ ਵੀ ਆਪਸ਼ਨ ਹੁੰਦੀ ਹੈ ਕਿ ਤੁਸੀਂ ਆਪਣੀ ਜ਼ਮਾਨਤ ਦੇ ਲਈ ਅੱਗੇ ਮੰਨ ਕੇ ਪ੍ਰੋਸੀਡ ਕਰ ਸਕਦੇ ਹੋ ਆਪਣੇ ਕੇਸ ਨੂੰ।
ਹੂੰ
ਠੀਕ ਹੈ, ਉਹ ਪੁਆਇੰਟ ਵੱਖਰਾ ਛੱਡ ਕੇ ਜੇ ਆਪਾਂ ਕਹੀਏ ਤਾਂ ਅਮਨ ਅਰੋੜਾ ਦੇ ਕੋਲ ਸੈਸ਼ਨ ਕੋਰਟ ਜਾਣ ਦੀ ਇੱਕ ਆਪਸ਼ਨ ਬਾਕੀ ਬਚੀ ਸੀ, ਜਿਸ ਦੀ ਵਰਤੋਂ ਕਰਦੇ ਹੋਏ ਇਹਨਾਂ ਨੇ ਸੈਸ਼ਨ ਕੋਰਟ ਦੇ ਵਿੱਚ ਅਰਜ਼ੀ, ਜ਼ਿਲ੍ਹਾ ਕੋਰਟ ਦੇ ਵਿੱਚ ਇਹਨਾਂ ਨੇ ਅਰਜ਼ੀ ਲਗਾਈ ਹੈ।
ਹੂੰ ਹੂੰ
ਸੰਗਰੂਰ ਦੀ ਜ਼ਿਲ੍ਹਾ ਕੋਰਟ ਹੈ ਜਿਹੜੀ, ਜ਼ਿਲ੍ਹਾ ਅਦਾਲਤ ਹੈ, ਉਹਦੇ 'ਚ ਇਹਨਾਂ ਨੇ ਅਰਜ਼ੀ ਲਗਾਈ ਹੈ ਆਪਣੀ ਸਜ਼ਾ ਦੇ ਖਿਲਾਫ, ਯਾਚਕਾ ਦਾਇਰ ਕੀਤੀ ਹੈ ਆਪਾਂ ਕਹਿ ਸਕਦੇ ਹਾਂ।
ਜੀ। ਹੂੰ
ਤੇ ਉਹ ਜਿਹੜੀ ਯਾਚਕਾ ਹੈਗੀ ਉਹਦੇ ਉੱਪਰ ਹੁਣ 15 ਜਨਵਰੀ, ਮੈਂ ਇੱਕ ਵਾਰ ਕ੍ਰਾਸ ਚੈੱਕ ਵੀ ਕਰ ਲੈਣਾ ਚਾਹੂੰਗਾ, 15 ਜਨਵਰੀ ਨੂੰ ਜਿਹੜਾ ਅਦਾਲਤ ਨੇ ਅਗਲਾ ਸਮਾਂ ਦਿੱਤਾ ਸੁਣਵਾਈ ਕਰਨ ਦੇ ਲਈ, ਤੇ ਉਹਦੇ 'ਚ ਸ਼ਿਕਾਇਤਕਰਤਾ ਧਿਰ ਹੈ ਜਿਹੜੀ, ਭਾਵ ਕਿ ਦੀਪੇ ਹੋਰੀ ਨੇ, ਜਿਨ੍ਹਾਂ ਦੇ ਵੱਲੋਂ ਇਹ ਸ਼ਿਕਾਇਤ ਕੀਤੀ ਗਈ ਸੀ, ਜਿਨ੍ਹਾਂ ਦੇ ਵੱਲੋਂ ਕੇਸ ਬਣਵਾਇਆ ਗਿਆ, ਜਿਹਤੇ ਕਾਰਵਾਈ ਹੋਈ, ਤੇ ਹੁਣ ਦੀਪੇ ਹੋਰਾਂ ਨੂੰ ਵੀ ਬੁਲਾਇਆ ਗਿਆ, ਭਾਵ ਕਿ ਉਹ ਦੂਸਰੀ ਧਿਰ ਨੂੰ ਵੀ ਬੁਲਾਇਆ ਗਿਆ।
ਜੀ। ਜੀ। ਜੀ।
15 ਜਨਵਰੀ ਨੂੰ ਇਹਦੇ ਤੇ ਪੂਰੀ ਜਿਹੜੀ ਗੱਲਬਾਤ ਹੈ ਉਹ ਕੀਤੀ ਜਾਣੀ ਹੈ।
ਹੂੰ
ਦੋਹਾਂ ਧਿਰਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਹੋ ਸਕਦਾ ਹੈ ਕਿ ਜ਼ਿਲ੍ਹਾ ਕੋਰਟ ਹੈ ਜਿਹੜੀ ਉਹ ਆਪਣਾ ਫੈਸਲਾ ਸੁਣਾ ਦੇਵੇ।
ਹੂੰ
ਹਾਲਾਂਕਿ ਅਰੋੜਾ ਸਾਹਿਬ ਦੀ ਇਹੀ ਕੋਸ਼ਿਸ਼ ਰਹੇਗੀ ਕਿ ਸਟੇ ਲੈ ਲੈਣ, ਕਿਉਂਕਿ ਇਸ ਤੋਂ ਪਹਿਲਾਂ ਡਾਕਟਰ ਬਲਬੀਰ ਸਿੰਘ ਹੋਰਾਂ ਨੂੰ ਵੀ ਸਜ਼ਾ ਹੋਈ ਸੀ, ਆਮ ਆਦਮੀ ਪਾਰਟੀ ਦੇ ਵਿੱਚ ਹੀ ਨੇ ਉਹ, ਉਹਨਾਂ ਨੂੰ ਸਜ਼ਾ ਹੋਈ ਸੀ, ਉਹਨਾਂ ਨੇ ਸਟੇ ਲੈ ਲਈ ਸੀ।
ਜੀ। ਹੂੰ ਹੂੰ
ਤੇ ਇਹ ਰਹੀ ਅੱਜ ਦੀ ਕਾਰਵਾਈ ਜਿਹੜੀ ਅਮਨ ਅਰੋੜਾ ਸਾਹਿਬ ਹੋਰਾਂ ਦੇ ਵੱਲੋਂ ਕੀਤੀ ਗਈ। ਜੇਕਰ ਇਹ ਕੇਸ ਨੂੰ ਆਪਾਂ ਪੂਰਾ ਖੰਗਾਲਣ ਦੀ ਕੋਸ਼ਿਸ਼ ਕਰੀਏ ਤਾਂ ਇਹਦੇ 'ਚ ਬੜੇ ਪਹਿਲੂ ਨਿਕਲ ਕੇ ਆਏ, ਵਿਰੋਧ ਵੀ ਹੋਇਆ, ਕਿਉਂਕਿ ਮੰਤਰੀ ਅਮਨ ਅਰੋੜਾ ਮੌਜੂਦਾ ਕੈਬਨਿਟ ਮੰਤਰੀ ਨੇ।
ਹੂੰ ਹੂੰ ਜੀ।
ਆਵਾਜ਼ ਉੱਠਣ ਲੱਗੀ ਕਿ ਇਹਨਾਂ ਨੂੰ ਕੈਬਨਿਟ ਅਹੁਦੇ ਤੋਂ, ਹਾਂ, ਕੈਬਨਿਟ ਦੇ ਵਿੱਚੋਂ ਪਹਿਲੀ ਗੱਲ ਬਾਹਰ ਕੱਢੋ, ਤੇ ਦੂਸਰੀ ਗੱਲ ਇਹਨਾਂ ਤੇ ਜਦੋਂ ਕਾਰਵਾਈ ਹੋਈ ਹੈ ਤਾਂ ਕਿਸੇ ਵੀ ਅਹੁਦੇ ਤੇ ਰਹਿਣ ਦਾ ਇਹਨਾਂ ਨੂੰ ਕੋਈ ਵੀ ਅਧਿਕਾਰ ਨਹੀਂ ਹੈ, ਹੈ ਨਾ।
ਕੈਬਨਿਟ ਤੋਂ ਹਟਾਓ। ਹੂੰ ਜੀ, ਬਿਲਕੁਲ।
ਤੇ MLA ਨੇ, MP ਨੇ, ਰਾਜ ਸਭਾ ਮੈਂਬਰ ਨੇ, ਲੋਕ ਸਭਾ ਮੈਂਬਰ ਨੇ, ਕੋਈ ਵੀ ਉਹ ਪੁਆਇੰਟ ਹੁੰਦਾ ਨਾ ਉੱਥੇ ਆ ਕੇ ਗੱਲ ਚੱਲ ਪੈਂਦੀ ਹੁੰਦੀ ਹੈ।
ਹੂੰ
ਤੇ 5 ਜਨਵਰੀ ਤੱਕ ਸਭ ਕੁਝ ਠੀਕ ਰਹਿੰਦਾ। 21 ਦਸੰਬਰ ਨੂੰ ਸਜ਼ਾ ਸੁਣਾਈ ਗਈ, 5 ਜਨਵਰੀ ਨੂੰ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਹੋਰਾਂ ਦੇ ਵੱਲੋਂ ਇੱਕ ਪੱਤਰ ਆਉਂਦਾ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਲਿਖਦੇ ਆ ਕਿ ਜਿਹੜਾ ਤੁਸੀਂ, ਕਿਉਂਕਿ ਉਸ ਤੋਂ ਪਹਿਲਾਂ ਨਾ ਸਰਕਾਰ ਨੇ ਇੱਕ ਲਿਸਟ ਜਾਰੀ ਕਰਤੀ ਸੀ ਤੇ ਅਮਨ ਅਰੋੜਾ ਸਾਹਿਬ ਨੂੰ ਜ਼ਿੰਮੇਵਾਰੀ ਸੌਂਪੀ ਗਈ ਸੀ ਕਿ 26 ਜਨਵਰੀ ਗਣਤੰਤਰ ਦਿਵਸ ਵਾਲੇ ਦਿਨ ਇਹ ਅੰਮ੍ਰਿਤਸਰ ਦੇ ਇੱਕ ਖੇਤਰ ਦੇ ਵਿੱਚ ਜਾਣਗੇ, ਉੱਥੇ ਇਹਨਾਂ ਨੇ ਤਿਰੰਗਾ ਝੰਡਾ ਫਹਿਰਾਉਣਾ।
ਹੂੰ ਹੂੰ ਜੀ।
ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਉੱਥੋਂ ਜਿਹੜੀਆਂ ਆਪਣੀਆਂ ਉਦੋਂ ਦੀਆਂ ਵਿਧਵਾਵਾਂ ਨੇ, ਜਿਹੜੀਆਂ ਉਸ ਇਲਾਕੇ ਦੀਆਂ, ਜਿਹੜੀਆਂ ਜਿਨ੍ਹਾਂ ਦੇ ਘਰਦਿਆਂ ਨੇ ਆਜ਼ਾਦੀ ਦੇ ਘੋਲ ਦੇ ਵਿੱਚ ਯੋਗਦਾਨ ਪਾਇਆ ਸੀ, ਤੇ ਉਹਨਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਵੀ ਕੁਝ ਨਾ ਕੁਝ ਪੁਰਸਕਾਰ ਦੇਣੇ ਆ, ਅਵਾਰਡ ਦੇਣੇ ਆ।
ਹੂੰ ਹੂੰ
ਇਸ ਤਰੀਕੇ ਦੀਆਂ ਦੋ ਤਿੰਨ ਚੀਜ਼ਾਂ ਸੀ ਜਿਹੜੀਆਂ ਇਹਨਾਂ ਨੇ ਕਰਨੀਆਂ ਸੀ।
ਹੂੰ
ਉਸੇ ਚੀਜ਼ ਨੂੰ ਹਾਈਲਾਈਟ ਕਰਦਿਆਂ ਹੋਇਆਂ ਗਵਰਨਰ ਸਾਹਿਬ ਦੇ ਵੱਲੋਂ ਪੱਤਰ ਲਿਖਿਆ ਗਿਆ ਕਿ ਤੁਸੀਂ ਅਮਨ ਅਰੋੜਾ ਸਾਹਿਬ ਨੂੰ ਇਹ ਜ਼ਿੰਮੇਵਾਰੀ ਆਖਿਰਕਾਰ ਦਿੱਤੀ ਕਿਵੇਂ? ਮੁੱਖ ਮੰਤਰੀ ਸਾਹਿਬ ਤੋਂ ਸਵਾਲ ਪੁੱਛਿਆ ਗਿਆ ਸੀ ਕਿ ਤੁਸੀਂ ਇਹ ਜ਼ਿੰਮੇਵਾਰੀ ਕਿਉਂ ਦਿੱਤੀ, ਕਿਵੇਂ ਦਿੱਤੀ, ਤੁਹਾਡੇ ਕੋਲੇ ਕੀ ਇਸ ਚੀਜ਼ ਦਾ ਉਹ ਹੈ ਕਿ ਹੱਕ ਹੈ ਕਿ ਤੁਸੀਂ ਇੱਕ ਬੰਦਾ ਜਿਹੜਾ ਸਜ਼ਾ ਯਾਫਤਾ, ਜਿਹਨੂੰ ਸਜ਼ਾ ਸੁਣਾਈ ਜਾ ਚੁੱਕੀ ਹੈ, ਉਸ ਬੰਦੇ ਨੂੰ ਤੁਸੀਂ ਕੈਬਨਿਟ ਦੇ ਵਿੱਚੋਂ ਬਾਹਰ ਕੱਢਣ ਦੀ ਬਜਾਏ ਉਹਨੂੰ ਤੁਸੀਂ ਅੱਗੇ ਵੀ ਹੋਰ ਜ਼ਿੰਮੇਵਾਰੀਆਂ ਦੇ ਰਹੇ ਹੋ, ਉਹ ਕਿਵੇਂ ਹੋ ਸਕਦਾ?
ਜੀ। ਹੂੰ ਹੂੰ ਹੂੰ
ਵੱਡੇ ਸਵਾਲ ਚੁੱਕੇ ਗਏ ਤੇ ਨਾਲ ਦੀ ਨਾਲ ਵਿਰੋਧੀਆਂ ਵਾਲੇ ਪਾਸਿਓਂ ਵੀ ਆਵਾਜ਼ਾਂ ਉੱਠਣ ਲੱਗੀਆਂ ਸੀ, ਪਰ ਉਹ ਇੰਨੀਆਂ ਜ਼ਿਆਦਾ ਨਹੀਂ ਉੱਠੀਆਂ। ਜੇਕਰ ਆਪਾਂ ਦੇਖੀਏ ਉਹਨਾਂ ਦਿਨਾਂ ਦੀਆਂ ਰਿਪੋਰਟਾਂ ਦੇ ਉੱਤੇ ਨਜ਼ਰ ਮਾਰੀਏ, ਬਿਆਨਾਂ ਨੂੰ ਖੰਗਾਲੀਏ, ਤੇ ਫਿਰ ਨਾਲ ਦੀ ਨਾਲ ਮਾਲਵਿੰਦਰ ਕੰਗ ਹੋਰਾਂ ਦੇ ਵੱਲੋਂ ਜਵਾਬ ਦਿੱਤਾ ਗਿਆ ਸੀ, ਜਿੱਥੋਂ ਇਹ ਚੀਜ਼ ਕਲੀਅਰ ਹੋਈ ਸੀ ਕਿ ਮੰਤਰੀ ਸਾਹਿਬ ਦੇ ਕੋਲ 1 ਮਹੀਨੇ ਦਾ ਸਮਾਂ ਹੈਗਾ ਕਿ ਜਦੋਂ ਸੁਣਵਾਈ ਹੋਈ ਹੈ, ਜਦੋਂ ਸਜ਼ਾ ਹੋਈ ਹੈ, ਨਾਲ ਦਿੱਤਾ ਗਿਆ ਸਮਾਂ ਕਿ 1 ਮਹੀਨੇ ਦਾ ਸਮਾਂ ਤੁਹਾਡੇ ਕੋਲੇ, ਤੁਸੀਂ ਸੈਸ਼ਨ ਕੋਰਟ ਦੇ ਵਿੱਚ ਜਾ ਕੇ ਆਪਣੀ ਇਸ ਸਜ਼ਾ ਦੇ ਖਿਲਾਫ ਕੋਈ ਨਾ ਕੋਈ ਜਿਹੜੀ ਯਾਚਕਾ ਉਹ ਦਾਇਰ ਕਰ ਸਕਦੇ ਹੋ।
ਹੂੰ ਹੂੰ ਹੂੰ
ਤੇ ਉਸ ਵੇਲੇ ਮਾਲਵਿੰਦਰ ਕੰਗ ਨੇ ਵੀ ਕਿਹਾ ਸੀ, ਉਦੋਂ ਉਹਨਾਂ ਨੇ ਸਿਆਸੀ ਪਲਟਵਾਰ ਤਾਂ ਕੀਤਾ ਹੀ, ਉਹਨਾਂ ਕਿਹਾ ਕਿ ਬੀਜੇਪੀ ਦਾ ਪ੍ਰਵਕਤਾ ਬਣ ਕੇ ਰਾਜਪਾਲ ਸਾਹਿਬ ਗੱਲ ਕਰ ਰਹੇ ਨੇ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਹੈ ਕਿ ਮੰਤਰੀ ਸਾਹਿਬ ਦੇ ਕੋਲ 1 ਮਹੀਨੇ ਦਾ ਸਮਾਂ ਹੈਗਾ, 1 ਮਹੀਨੇ ਦੇ ਵਿੱਚ ਵਿੱਚ ਉਹ ਸਟੇ ਵੀ ਲੈ ਸਕਦੇ ਆ, ਤੇ ਉਹ ਫਿਰ ਕਿਵੇਂ ਬੋਲ ਸਕਦੇ ਆ ਕਿ ਹਾਂ ਗਣਤੰਤਰ ਦਿਵਸ ਦੇ ਉੱਤੇ ਤੁਸੀਂ ਕਿਵੇਂ ਇਹਨਾਂ ਨੂੰ ਜ਼ਿੰਮੇਵਾਰੀ ਕਿਉਂ ਸੌਂਪੀ ਹੈ।
ਹੂੰ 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 ਹੂੰ
ਸੋ ਬੜੇ ਪਹਿਲੂ ਨਿਕਲ ਕੇ ਆਏ ਪੂਰੇ ਕੇਸ ਦੇ ਵਿੱਚੋਂ ਤੇ ਫਿਰ ਮਾਲਵਿੰਦਰ ਕੰਗ ਹੋਰਾਂ ਦੇ ਵੱਲੋਂ ਜਿਹੜਾ ਜਵਾਬ ਹੈ ਉਹ ਦੇ ਦਿੱਤਾ ਗਿਆ ਸੀ। ਸੋ ਇੱਕ ਵਾਰ ਫਿਰ ਤੋਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਹੁਣ ਸੰਗਰੂਰ ਦੀ ਜ਼ਿਲ੍ਹਾ ਅਦਾਲਤ ਦਾ ਰੁਖ ਕੀਤਾ ਮੰਤਰੀ ਅਮਨ ਅਰੋੜਾ ਸਾਹਿਬ ਦੇ ਵੱਲੋਂ ਕੀਤਾ ਗਿਆ ਰੁਖ ਹੈ ਤੇ ਉੱਥੇ ਜਾ ਕੇ ਉਹਨਾਂ ਨੇ ਇੱਕ ਅਰਜ਼ੀ ਦਾਇਰ ਕੀਤੀ ਹੈ ਆਪਣੀ ਸਜ਼ਾ ਦੇ ਖਿਲਾਫ, ਇਹ ਜਿਹੜਾ ਫੈਸਲਾ ਆਇਆ ਇਹਦੇ ਖਿਲਾਫ, ਕਿਉਂਕਿ ਉਹਨਾਂ ਕੋਲ ਆਪਸ਼ਨ ਬਾਕੀ ਬਚੀ ਸੀ।
ਹੂੰ ਜੀ। ਹੂੰ
ਪਰ ਇੱਥੇ ਵੇਖਣ ਵਾਲੀ ਗੱਲ ਇਹ ਹੈ ਕਿ ਜਿੰਨੇ ਵੀ ਦੋਸ਼ੀ ਨੇ, ਜਿਹੜੇ 9 ਜਣਿਆਂ ਨੂੰ 2-2 ਸਾਲ ਦੀ ਸਜ਼ਾ ਤੇ 5-5 ਹਜ਼ਾਰ ਦਾ ਜੁਰਮਾਨਾ ਸੁਣਾਇਆ ਗਿਆ, ਉਹਨਾਂ 'ਚ ਇਹਨਾਂ ਦੇ ਪੀਏ ਵੀ ਸ਼ਾਮਿਲ ਹੈ, ਇਹਨਾਂ ਦੇ ਸਤਿਕਾਰਯੋਗ ਮਾਤਾ ਜੀ ਵੀ ਸ਼ਾਮਿਲ ਨੇ, ਜਿਨ੍ਹਾਂ ਦੀ ਉਮਰ ਹੈ ਜਿਹੜੀ 80 ਸਾਲ ਦੇ ਕਰੀਬ ਹੈ।
ਹੂੰ ਜੀ। ਜੀ।
ਤੇ ਇਹਨਾਂ ਦੇ ਵਿੱਚੋਂ ਸਿਰਫ ਅਮਨ ਅਰੋੜਾ ਸਾਹਿਬ ਨੇ ਹੀ ਅਦਾਲਤ ਦਾ ਰੁਖ ਕੀਤਾ। ਇਹ ਕਿਉਂ ਕੀਤਾ ਇਹ ਅਮਨ ਅਰੋੜਾ ਸਾਹਿਬ ਦੱਸ ਸਕਦੇ, ਜਾਂ ਕੋਈ ਸਿਆਸੀ ਦਾਅ ਪੇਚ ਹੋਏਗਾ ਜਾਂ ਕੋਈ ਕਾਨੂੰਨੀ ਘੁੰਡੀ ਹੋਏਗੀ ਅੰਦਰ ਇਹਦੇ, ਠੀਕ ਹੈ।
ਹੂੰ ਹੂੰ
ਇਹਨਾਂ ਨੇ ਕੱਲਿਆਂ ਨੇ ਰੁਖ ਕੀਤਾ ਤੇ ਇਹ ਹੁਣ ਆਪਣੀ ਜਿਹੜੀ ਉਹ ਸਜ਼ਾ ਵਾਲਾ ਫੈਸਲਾ ਉਹਦੇ ਤੇ ਸਟੇ ਲਗਵਾਉਣ ਦੀ ਕੋਸ਼ਿਸ਼ ਕਰ ਰਿਹਾ, ਜਿਹਦੇ ਤਹਿਤ ਇਹਨਾਂ ਦੇ ਵੱਲੋਂ ਇਹ ਜਿਹੜੀ ਅਰਜ਼ੀ ਦਾਇਰ ਕੀਤੀ ਗਈ ਹੈ।
ਹੂੰ
ਇਹਦੇ ਤੇ 15 ਜਨਵਰੀ ਦੀ ਤਰੀਕ ਮਿੱਥੀ ਗਈ ਹੈ।
ਹੂੰ
ਮਾਣਯੋਗ ਅਦਾਲਤ ਦੇ ਵੱਲੋਂ ਉਹਨਾਂ ਨੇ ਆਖਿਆ ਕਿ 15 ਤਰੀਕ ਨੂੰ ਦੁਬਾਰਾ ਆਓ ਤੇ ਨਾਲ ਦੀ ਨਾਲ ਸ਼ਿਕਾਇਤਕਰਤਾ ਧਿਰ ਹੈ ਜਿਹੜੀ ਉਹਨੂੰ ਵੀ ਲੈ ਕੇ ਆਓ, ਸਾਹਮਣੇ ਬਿਠਾ ਕੇ ਦੋਨਾਂ ਨੂੰ ਗੱਲਬਾਤ ਕਰਾਂਗੇ, ਦੋਨਾਂ ਦੀਆਂ ਦਲੀਲਾਂ ਸੁਣਾਂਗੇ ਤੇ ਉਸ ਤੋਂ ਬਾਅਦ ਦੇ ਵਿੱਚ ਇਸ ਦੇ ਉੱਤੇ ਕੋਈ ਨਾ ਕੋਈ ਅਗਲਾ ਫੈਸਲਾ ਜਿਹੜਾ ਜੰਨਤ ਉਹ ਮਾਣਯੋਗ ਅਦਾਲਤ ਦੇ ਵੱਲੋਂ ਸੁਣਾਇਆ ਜਾਣਾ।
ਹੂੰ ਜੀ। ਹੂੰ
ਜੀ ਜੰਨਤ,
ਜੀ। ਇੰਦਰ, ਹੁਣ ਅੱਗੇ ਵਧਦੇ ਹਾਂ ਤਾਂ ਮੇਰਾ ਜਿਹੜਾ ਸਵਾਲ ਉਹ ਇਹ ਰਹੇਗਾ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਸਵਾਲਾਂ ਦੇ ਘੇਰੇ ਦੇ ਵਿੱਚ ਰਹਿੰਦੀ ਹੈ, ਵਿਰੋਧੀ ਪਾਰਟੀ ਜਿਹੜੀ ਹੈ ਤੰਜ ਕੱਸਣ ਤੋਂ ਪਿੱਛੇ ਨਹੀਂ ਹਟਦੀਆਂ।
ਡੈਫੀਨਿਟਲੀ ਜੀ।
ਇੱਕ ਵਾਰ ਫਿਰ ਤੋਂ ਭਾਜਪਾ ਨੇ ਉਂਗਲੀ ਚੱਕਤੀ ਹੈ ਅਰਵਿੰਦ ਕੇਜਰੀਵਾਲ ਨੇ ਕਿ ਇਹਨਾਂ ਨੇ ਤਾਂ ਆਪਣੀ ਸਰਕਾਰੀ ਰਿਹਾਇਸ਼ ਦੇ ਉੱਪਰ ਕਰੋੜਾਂ ਰੁਪਏ ਖਰਚ ਕਰ ਦਿੱਤੇ ਨੇ।
ਜੀ ਹਾਂ, ਇਹਦੇ 'ਚ ਇੱਕ ਮੈਂ ਕਰੈਕਸ਼ਨ ਕਰਨੀ ਚਾਹੂੰਗਾ ਜੰਨਤ, ਤੁਸੀਂ ਜੋ ਸ਼ੁਰੂ ਸ਼ੁਰੂ ਦੇ ਵਿੱਚ ਆਪਾਂ ਸੁਰਖੀਆਂ ਦੱਸ ਰਹੇ ਸੀ ਆਪਣੇ ਦਰਸ਼ਕਾਂ ਨੂੰ, ਉਦੋਂ ਤੁਸੀਂ 19 ਕਰੋੜ ਦਾ ਮੇਰੇ ਹਿਸਾਬ ਦੇ ਨਾਲ ਜ਼ਿਕਰ ਕੀਤਾ ਸੀ।
ਹੂੰ ਹੂੰ
ਉਹ ਜਿਹੜੀ ਕੀਮਤ ਆ ਉਹ 29 ਕਰੋੜ ਦੇ ਲਗਭਗ ਆ, 29 29.5 ਕਰੋੜ ਦੇ ਕਰੀਬ ਬਣ ਜਾਂਦੀ।
ਜੀ।
ਉਹ ਮੈਂ ਅੰਕੜੇ ਦੱਸੂੰਗਾ।
ਜੀ। ਜੀ।
ਦਰਅਸਲ ਕੀ ਹੋਇਆ, ਸੰਬਿਤ ਪਾਤਰਾ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਸਪੋਕਸਪਰਸਨ ਨੇ, ਬੜੇ ਬੇਬਾਕੀ ਦੇ ਨਾਲ ਬੋਲਦੇ ਆ, ਉਹਨਾਂ ਦੇ ਕਦੇ ਟੀਵੀ ਡਿਬੇਟ ਸ਼ੋਅ ਦੇਖਿਓ ਤੁਸੀਂ, ਉਹਨਾਂ ਕੋਲੇ ਇੱਕ ਇੱਕ ਚੀਜ਼ ਦੀ ਜਾਣਕਾਰੀ ਹੁੰਦੀ ਹੈ।
ਹੂੰ ਹੂੰ ਬਿਲਕੁਲ।
ਉਹਨਾਂ ਨੇ ਅੱਜ ਇੱਕ RTI ਦੀ ਕਾਪੀ ਟਵਿੱਟਰ ਦੇ ਉੱਤੇ, ਭਾਵ ਕਿ X, ਜਿਹਨੂੰ ਪਹਿਲਾਂ ਟਵਿੱਟਰ ਕਹਿੰਦੇ ਸੀ, X ਦੇ ਉੱਤੇ ਉਹਨਾਂ ਨੇ ਟਵੀਟ ਕਰਕੇ ਸਾਂਝੀ ਕੀਤੀ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਸਵਾਲ ਚੁੱਕੇ ਅਰਵਿੰਦ ਕੇਜਰੀਵਾਲ ਸਰਕਾਰ ਤੇ।
ਹੂੰ
ਉਹਨਾਂ ਕਿਹਾ ਕਿ ਦਿੱਲੀ ਦੇ ਲੋਕਾਂ ਦੇ ਫਾਇਦੇ ਦੇ ਚੱਕਰਾਂ ਦੇ ਵਿੱਚ ਇਹ ਆਪਣਾ ਫਾਇਦਾ ਕਰੀ ਜਾ ਰਹੇ ਹੈ।
ਹੂੰ
ਤੇ ਉਹ ਕਿਉਂ ਆਖਿਆ? ਉਹ ਤਾਂ ਆਖਿਆ ਕਿ ਇੱਕ RTI tweet ਕੀਤੀ ਸੀ ਉਹਨਾਂ ਨੇ।
ਜੀ।
RTI ਦਾ ਵਿੱਚ ਕੀ ਹੈ, ਮੈਂ ਇੱਕ ਵਾਰ ਉਹ ਚੀਜ਼ ਜ਼ਰੂਰ ਪੜ੍ਹ ਕੇ ਸੁਣਾਉਣੀ ਚਾਹੂੰਗਾ। ਇਹ RTI ਪਾਈ ਗਈ ਸੀ ਇੱਕ ਅਜੇ ਵਾਸੂਦੇਵ ਬੋਸ ਦੇ ਵੱਲੋਂ, ਜਿਹੜੇ ਮਹਾਰਾਸ਼ਟਰ ਦੇ ਰਹਿਣ ਵਾਲੇ ਆ।
ਹੂੰ ਜੀ।
ਇਹ RTI ਦਾ ਜਵਾਬ ਆਇਆ ਜੀ 29 ਤਰੀਕ 12ਵਾਂ ਮਹੀਨਾ 2023, ਲੰਘੇ ਵਰੇ ਦੇ ਆਖਰੀ ਦਿਨਾਂ ਦੇ ਵਿੱਚ ਇਹਦਾ ਜਵਾਬ ਆਇਆ। ਦਿੱਲੀ ਸਰਕਾਰ ਦੇ ਵੱਲੋਂ ਜਿਹੜੇ ਸੰਬੰਧਿਤ ਵਿਭਾਗ ਹੈ RTI ਦਾ ਜਵਾਬ ਦੇਣ ਵਾਲਾ ਦਿੱਲੀ ਸਰਕਾਰ ਦਾ, ਉਹਨਾਂ ਦੇ ਵੱਲੋਂ ਇਹ ਜਵਾਬ ਹੈ ਜਿਹੜਾ ਦਿੱਤਾ ਗਿਆ।
ਅੱਛਾ ਜੀ। ਹੂੰ
RTI ਦੇ ਵਿੱਚ ਸਵਾਲ ਕੀ ਸੀ? ਇੱਕ ਤਾਂ ਪਹਿਲਾ ਕਿ ਜਿੰਨੇ ਵੀ ਪੈਸੇ ਖਰਚ ਕੀਤੇ ਨੇ 31 ਮਾਰਚ 2015 ਤੋਂ ਲੈ ਕੇ 27 ਦਸੰਬਰ 2022 ਤੱਕ ਕਿੰਨੇ ਪੈਸੇ ਖਰਚ ਕੀਤੇ ਗਏ ਨੇ ਦਿੱਲੀ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਦੇ ਅੰਦਰ civil, plumbing, electrical, sewage, carpentry ਕੰਮਾਂ ਦੇ ਉੱਤੇ।
ਹੂੰ ਹੂੰ
ਜਿਹੜਾ ਅਫੀਸ਼ੀਅਲ ਉਹਨਾਂ ਦਾ ਰੈਜ਼ੀਡੈਂਸ ਹੈ ਚੀਫ ਮਿਨਿਸਟਰ ਦਾ, ਦਿੱਲੀ ਸਰਕਾਰ ਦਿਆਂ ਦਾ, ਉਹਨਾਂ ਦਾ ਅਫੀਸ਼ੀਅਲ ਰੈਜ਼ੀਡੈਂਸ ਕਿਹਾ ਇੱਥੇ, ਸਰਕਾਰੀ ਰਿਹਾਇਸ਼ ਮੇਰੇ ਹਿਸਾਬ ਦੇ ਨਾਲ ਕਹਿਣਾ ਠੀਕ ਨਹੀਂ ਹੋਏਗਾ, ਆਪਾਂ ਅਫੀਸ਼ੀਅਲ ਕਹਿ ਕੇ ਗੱਲ ਨੂੰ ਅੱਗੇ ਤੋਰਦੇ ਹਾਂ।
ਹੂੰ ਹੂੰ
ਤੇ ਉਹਦੇ ਤੇ ਕਹਿੰਦੇ ਜੀ 31 ਮਾਰਚ 2015 ਤੋਂ 27 ਦਸੰਬਰ 2022 ਤੱਕ ਕਿੰਨੇ ਪੈਸੇ ਖਰਚੇ ਗਏ ਆ, ਜਰਾ ਇਹਦਾ ਹਿਸਾਬ ਦਿਓ। ਦਿੱਲੀ ਸਰਕਾਰ ਦੇ ਸੰਬੰਧਿਤ ਵਿਭਾਗ ਨੂੰ RTI ਪਾ ਕੇ ਵਾਸੂਦੇਵ ਸਾਹਿਬ ਦੇ ਵੱਲੋਂ ਪੁੱਛਿਆ ਗਿਆ, ਮਹਾਰਾਸ਼ਟਰ ਦੇ ਰਹਿਣ ਵਾਲੇ ਆ।
ਹੂੰ ਹੂੰ
ਇਹ ਤੇ ਪਹਿਲਾ ਸਵਾਲ ਇਹ ਸੀ। ਤੇ ਦੂਜਾ ਸਵਾਲ ਸੀਗਾ ਕਿ ਜਿਹੜੇ ਜਿਹੜੇ ਬੰਦਿਆਂ ਨੂੰ ਕੰਟਰੈਕਟ ਦਿੱਤਾ ਗਿਆ ਇਹ ਪੂਰੇ ਵਕਫੇ ਦੇ ਦਰਮਿਆਨ ਘਰ ਦੇ ਅੰਦਰ ਕੰਮ ਕਰਨ ਦੇ ਲਈ, ਜਿਹੜੇ ਜਿਹੜੇ ਬੰਦਿਆਂ ਨੂੰ ਕੰਟਰੈਕਟ ਦਿੱਤਾ ਗਿਆ ਉਹਨਾਂ ਦਾ ਵੀ ਜਰਾ ਨਾਮ ਹੈ ਜਿਹੜਾ ਉਹ ਵੀ ਮੈਂਸ਼ਨ ਕਰ ਦਿਓ।
ਹੂੰ ਜੀ। ਜੀ।
ਇਹ ਗੱਲ ਇੱਥੇ ਇੱਕ ਆਖਦੀ ਹੈ ਕਿ ਘਰ ਦੇ ਬਾਹਰ ਵਾਲੇ ਕੰਮ ਨਹੀਂ, ਇਹ ਘਰ ਦੇ ਅੰਦਰ ਵਾਲੇ ਕੰਮ।
ਅੰਦਰਲੇ।
ਪਲੰਬਿੰਗ ਦਾ ਕੰਮ ਘਰ ਦੇ ਅੰਦਰ ਹੀ ਹੁੰਦਾ, ਇਲੈਕਟ੍ਰਿਕ ਦਾ ਕੰਮ, ਇਲੈਕਟ੍ਰਿਕ ਬਿਜਲੀਆਂ ਦਾ ਤਾਰਾਂ ਤੂਰਾਂ, ਸੁੱਚਾਂ ਲਾਉਣੀਆਂ, ਬੱਲਬ, ਪੱਖੇ, ਏਸੀ, ਪੋਰਟ ਛੱਡਣੇ ਜਾਂ ਵਾਇਰਿੰਗ ਕਰਨੀ, ਉਹ ਸਾਰਾ ਘਰ ਦੇ ਅੰਦਰ ਹੀ ਹੁੰਦਾ ਅਮੂਮਨ ਜ਼ਿਆਦਾਤਰ ਕੰਮ ਆ ਜਿਹੜਾ।
ਹੂੰ ਹੂੰ
ਤੇ ਪਲੰਬਿੰਗ ਦਾ ਕੰਮ ਵੀ ਹੁਣ ਸੀਵਰੇਜ ਵਾਲਾ ਸਿਸਟਮ ਆ ਗਿਆ ਕਿ ਜਿਹੜਾ ਤੁਹਾਡੇ ਘਰ ਦਾ ਜਿਹੜਾ ਰੈਜ਼ੀਡੂਅਲ ਪਾਣੀ ਹੈ, ਜਿਹੜਾ ਬਾਕੀ ਬਚਿਆ ਪਾਣੀ ਹੈ ਤੁਹਾਡੀ ਵਰਤੋਂ ਤੋਂ ਬਾਅਦ ਦੇ ਵਿੱਚ ਜਿਹੜਾ ਵੀ ਪਾਣੀ ਬਚਦਾ ਜਾਂ ਹੋਰ ਤੁਹਾਡਾ ਘਰ ਦਾ ਕੋਈ ਵੀ ਰੈਜ਼ੀਡੂਅਲ ਹੁੰਦਾ, ਉਹਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚੋਂ ਬਾਹਰ ਕੱਢਣਾ, ਉਹ ਸੀਵੇਜ ਦੇ ਕੰਮ ਦੇ ਵਿੱਚ ਆ ਜਾਂਦਾ।
ਹੂੰ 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 ਬਿਲਕੁਲ।
ਕਾਰਪੈਂਟਰੀ ਆ ਗਿਆ ਕਿ ਤੁਹਾਡੇ ਘਰ ਦੇ ਵਿੱਚ ਕੰਧਾਂ ਕੌਲਿਆਂ ਤੇ ਲੱਕੜਾਂ ਦਾ ਜੋ ਵੀ ਸਿਸਟਮ ਹੋਇਆ, ਘਰ ਦੀਆਂ ਚੁਗਾਠਾਂ ਲਾਈਆਂ, ਦਰਵਾਜ਼ੇ ਲਾਏ ਨੇ, ਖਿੜਕੀਆਂ ਲਾਈਆਂ, ਤੇ ਜਿਹੜਾ ਕਿਤੇ ਵੀ ਲੱਕੜ ਦਾ ਜਾਂ ਜਿਹੜਾ ਵੀ ਕੰਮ ਰਸੋਈ ਘਰ ਦੇ ਵਿੱਚ ਹੁੰਦਾ, ਆਪਾਂ ਦੇਖਦੇ ਅੱਜ ਕੱਲ੍ਹ ਲੇਟੈਸਟ ਜਿਹੜੀ ਟੈਕਨੋਲੋਜੀ ਆਈ ਹੈ ਕਿ ਸਮਾਰਟ ਘਰ ਬਣ ਰਹੇ ਹੈ, ਉਹਨਾਂ ਦੇ ਵਿੱਚ ਬੜੇ ਚੰਗੇ ਤਰੀਕੇ ਦੇ ਨਾਲ ਕਾਰਪੈਂਟਰੀ ਦਾ ਕੰਮ, ਸੀਵੇਜ ਦਾ ਕੰਮ ਹੁੰਦਾ ਹੈ ਨਾ।
ਹੂੰ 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 ਬਿਲਕੁਲ। ਹੂੰ
ਇਲੈਕਟ੍ਰੀਕਲ ਦਾ ਤਾਂ ਬੜਾ ਹੀ ਸੋਹਣਾ ਕੰਮ ਹੁੰਦਾ, ਜਿਵੇਂ ਛੱਤਾਂ ਦੇ ਉੱਤੇ LEDs ਵਗੈਰਾ ਲੱਗਦੀਆਂ, LCD ਹੈ ਜਿਹੜੀ ਤੁਹਾਡੀ, ਉਹਦੇ ਪਿੱਛੇ ਇੱਕ ਲਾਈਟ ਚੱਲਦੀ ਹੁੰਦੀ ਹੈ, ਜਿੱਦਾਂ ਦਾ LCD 'ਚ ਸੀਨ ਚੱਲ ਰਿਹਾ, ਕਹਿੰਦੇ ਜੀ ਉਹਦੇ ਪਿੱਛੋਂ ਦੀ ਲਾਈਟ ਵੀ ਉਸੇ ਤਰੀਕੇ ਦੀ ਨਿਕਲ ਕੇ ਆਉਂਦੀ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਸੋ ਇਸ ਤਰੀਕੇ ਦੇ ਕੰਮ ਹੁੰਦੇ ਆ।
ਹੂੰ
ਤੇ ਹੁਣ ਆਪਾਂ RTI ਦੇ ਉੱਤੇ ਦੁਬਾਰਾ ਆ ਜਾਂਦੇ ਹਾਂ, ਗੱਲ ਤੋਂ ਆਪਾਂ ਭਟਕੀਏ ਨਾ।
ਹੂੰ
ਤੇ ਇਹਦੇ 'ਚ ਜਵਾਬ ਦਿੱਤਾ ਗਿਆ ਹੁਣ RTI online ਜਿਹੜਾ ਦਿੱਲੀ ਦਾ ਕਾਰਿਆਲਿਆ ਆ, ਉਹਨਾਂ ਦੇ ਵੱਲੋਂ ਜਵਾਬ ਦਿੱਤਾ ਗਿਆ।
ਹੂੰ
ਉਹ ਕਹਿੰਦੇ ਜੀ total expenditure incurred during the period from 2015 to 2022 is 29 ਕਰੋੜ 56 ਲੱਖ 35,074 ਰੁਪਏ ਫॉर ਸਿਵਲ ਵਰਕਸ ਓਨਲੀ, ਕਿ ਘਰ ਦੇ ਕੰਮ ਵਾਸਤੇ 29 ਕਰੋੜ 56 ਲੱਖ 35,074 ਰੁਪਏ ਖਰਚੇ ਗਏ ਨੇ ਜੀ, ਜਿੰਨਾ ਸਮਾਂ ਤੁਸੀਂ ਕਿਹਾ ਉਸ ਸਮੇਂ ਦੇ ਦਰਮਿਆਨ।
ਜੀ।
ਠੀਕ ਹੈ, 29 ਕਰੋੜ ਰੁਪਈਆ ਇੱਕ ਉਹ ਬੰਦੇ ਦੇ ਘਰ ਦੇ ਅੰਦਰ ਦੇ ਕੰਮ ਦੇ ਵਿੱਚ, ਸਿਵਲ ਕੰਮਾਂ ਦੇ ਵਿੱਚ ਵਰਤਿਆ ਜਾਂਦਾ ਹੈ, ਜਿਹੜਾ ਬੰਦਾ ਆਖ ਰਿਹਾ ਹੈ ਕਿ ਮੈਂ ਕੱਟੜ ਇਮਾਨਦਾਰ ਹਾਂ। ਇਮਾਨਦਾਰੀ ਨੂੰ ਪਰੇ ਛੱਡ ਦਿਓ ਕਿ ਮੈਂ ਕੱਟੜ ਇਮਾਨਦਾਰ ਹਾਂ, ਅਸੀਂ ਵਾਧੂ ਖਰਚਾ ਨਹੀਂ ਕਰਦੇ, ਅਸੀਂ ਖੁੱਲੇ ਕੱਪੜੇ ਪਾ ਕੇ ਫਾਰਮਲ ਕੱਪੜਿਆਂ ਦੇ ਵਿੱਚ ਬਾਹਰ ਨਿਕਲਦੇ ਹਾਂ, ਸਾਡਾ ਕੋਈ ਮੇਕਅਪ ਨਹੀਂ ਕੀਤਾ ਹੁੰਦਾ, ਅਸੀਂ ਕੋਈ ਮਹਿੰਗੇ ਮਹਿੰਗੇ ਜੁੱਤੇ ਨਹੀਂ ਪਾਉਂਦੇ, ਅਸੀਂ ਮਹਿੰਗੀਆਂ ਗੱਡੀਆਂ ਦੇ ਵਿੱਚ ਨਹੀਂ ਚੱਲਦੇ। ਉਹਨਾਂ ਦੇ ਘਰ ਦੇ ਵਿੱਚ 29 ਕਰੋੜ ਰੁਪਏ ਦਾ ਲਗਭਗ ਪਾਈਪਾਂ ਦਾ ਕੰਮ ਹੀ ਹੋ ਗਿਆ, ਬਿਜਲੀ ਦਾ ਕੰਮ ਹੀ ਹੋ ਗਿਆ। ਮੈਂ ਕਹਿੰਦਾ 29 ਕਰੋੜ ਦੇ ਵਿੱਚ ਤੁਸੀਂ ਮੇਰੇ ਪਿੰਡ ਚੱਲ ਜਾਓ, 29 ਕਰੋੜ ਦੇ ਵਿੱਚ ਸਾਡੇ ਸਾਰੇ ਪਿੰਡ ਦਾ ਬਿਜਲੀ ਦਾ ਕੰਮ ਹੋਇਆ ਹੋਏਗਾ।
ਕੰਮ ਹੋ ਜਾਊਗਾ, ਬਿਲਕੁਲ।
ਅਮੂਮਨ ਜਿਹੜਾ ਵੀ ਬੰਦਾ ਸੁਣ ਰਿਹਾ ਜਾਂ ਜੰਨਤ, ਤੁਹਾਡੇ ਨਾਲ ਹੀ ਮੈਂ ਜਾਣਕਾਰੀ ਸਾਂਝੀ ਕਰ ਰਿਹਾ। ਮੇਰੇ ਖਿਆਲ ਮੈਂ ਪਹਿਲੀ ਵਾਰ ਐਗਜ਼ੈਕਟ ਅਮਾਉਂਟ, ਆਪਾਂ ਇਸ ਤੋਂ ਪਹਿਲਾਂ ਡਿਸਕਸ਼ਨ ਵੀ ਕੀਤੀ ਨਾ, ਗੱਲਬਾਤ ਕਿ ਆਪਾਂ ਕਿਸ ਤਰੀਕੇ ਪ੍ਰੋਗਰਾਮ ਕਰਨਾ, ਉਦੋਂ ਵੀ ਮੈਂ ਤੁਹਾਨੂੰ ਐਗਜ਼ੈਕਟ ਅਮਾਉਂਟ ਨਹੀਂ ਦੱਸੀ ਹੋਏਗੀ। ਤੁਸੀਂ ਇਸ ਤੋਂ ਪਹਿਲਾਂ ਆਪਣੇ ਮਾਈਂਡ ਦੇ ਵਿੱਚ, ਮੈਂ ਤੁਹਾਨੂੰ ਦੱਸਿਆ ਕਿ ਕਰੋੜਾਂ ਦਾ ਖਰਚਾ ਹੈ, ਤੁਸੀਂ 19 ਕਰੋੜ ਦੀ ਇੱਕ ਰਕਮ ਸੋਚੀ, ਬਟ ਇਹ 29 ਕਰੋੜ ਤੋਂ ਵੀ ਉੱਪਰ ਲੰਘ ਗਈ, 29.5 ਕਰੋੜ ਹੈ। ਦੇਖਿਆ, ਤੇ ਇਹ ਹੈ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦਾ ਜਿਹੜਾ ਅਫੀਸ਼ੀਅਲ ਘਰ ਆ, ਉਹਦੇ ਵਿੱਚ ਸਿਵਲ ਵਰਕ ਹੋਇਆ ਜਿਹੜਾ, ਉਹਦਾ ਖਰਚਾ। ਤੇ ਅੱਗੇ ਆ ਜਾਓ ਹੁਣ ਦੂਜਾ ਸਵਾਲ ਸੀਗਾ ਕਿ ਕਿਹੜੇ-ਕਿਹੜੇ ਕੰਟਰੈਕਟਰਾਂ ਨੂੰ ਇਹ ਸਾਰੇ ਕੰਟਰੈਕਟ ਦਿੱਤੇ ਗਏ, ਉਹਨਾਂ ਨੇ ਕਿਹੜਾ-ਕਿਹੜਾ ਕੰਮ ਕੀਤਾ, ਉਹ ਦੱਸ ਦਿਓ।
ਜੀ।
ਉਹਦੇ ਚ ਹੁਣ ਮੁੰਜ਼ਰੀਨ ਅਹਿਮਦ ਜਿਨ੍ਹਾਂ ਦਾ ਨਾਮ ਹੈ, ਉਹਨਾਂ ਦੇ ਕੰਮ ਦੇ ਉਹਨਾਂ ਨੂੰ ਜਿਹੜੇ ਪੈਸੇ ਦਿੱਤੇ ਗਏ ਨੇ ਉਹ ਹੈਗੇ ਆ ਜੀ 21,89,666 ਰੁਪਏ। ਅੱਗੇ ਐਮਏ ਬਿਲਡਰਜ਼ ਨੇ ਜੀ, ਮੈਸਰਜ਼ ਐਮਏ ਬਿਲਡਰ, ਇਹਨਾਂ ਨੂੰ 8,76,626 ਰੁਪਏ। ਅੱਗੇ ਮੁਹੰਮਦ ਅਰਸ਼ਦ ਆ ਜਾਂਦੇ ਨੇ, ਜਿਨ੍ਹਾਂ ਨੂੰ ਦਿੱਤਾ ਗਿਆ 17,21,649 ਰੁਪਏ। ਉਸ ਤੋਂ ਬਾਅਦ ਦੇ ਵਿੱਚ ਐਮਐਸ ਏਕੇ ਬਿਲਡਰ, ਜਿਨ੍ਹਾਂ ਨੂੰ ਸਭ ਤੋਂ ਵੱਧ ਰਕਮ ਦਿੱਤੀ ਗਈ 29 ਕਰੋੜ 8,47,133 ਰੁਪਏ। ਇਹ 29 ਕਰੋੜ ਦੀ ਰਕਮ ਦੇ ਨਾਲ ਜਦੋਂ ਆਪਾਂ 17,21,649, 8,76,626, 21,99,666, ਇਹਨਾਂ ਨੂੰ ਆਪਾਂ ਜਦੋਂ ਜੋੜਦੇ ਹਾਂ ਤੇ ਕੁੱਲ ਰਕਮ ਬਣ ਜਾਂਦੀ ਨੇ 29 ਕਰੋੜ 56 ਲੱਖ 35,074 ਰੁਪਏ। ਹੁਣ ਤੁਸੀਂ ਵੇਖੋ ਕਿ ਇਹ ਜਿਹੜਾ ਇਹ ਕਾਰਿਆਲੇ ਦਾ ਐਡਰੈਸ ਵੀ ਇਹਨਾਂ ਨੇ ਦਿੱਤਾ ਗਿਆ, ਨਵੀਂ ਦਿੱਲੀ ਦੇ ਵਿੱਚ ਹੈ, ਜਿਨ੍ਹਾਂ ਨੇ ਇਹ ਜਵਾਬ ਦਿੱਤਾ, ਨਾਲ ਸਿਗਨੇਚਰ ਵੀ ਨੇ ਜਿਨ੍ਹਾਂ ਨੇ ਸੈਂਟਰਲ ਨਵੀਂ ਦਿੱਲੀ ਦਾ ਜਿਹੜਾ ਉਹਨਾਂ ਦਾ ਸੰਬੰਧਿਤ ਵਿਭਾਗ ਹੈ। ਹੁਣ ਜੰਨਤ, ਇੱਥੇ ਸੰਬਿਤ ਪਾਤਰਾ ਦੇ ਵੱਲੋਂ ਇਹ ਸਵਾਲ ਚੁੱਕੇ ਗਏ ਨੇ। ਹੋ ਸਕਦਾ ਸ਼ਾਮ ਤੱਕ ਟੈਲੀਵਿਜ਼ਨਾਂ ਦੇ ਉੱਤੇ ਨੈਸ਼ਨਲ ਮੀਡੀਆ ਇਸ ਚੀਜ਼ ਨੂੰ ਉਛਾਲੇ ਜ਼ਰੂਰ, ਇਹਦੇ ਤੇ ਡਿਬੇਟਾਂ ਹੋਣ, ਉਹਦਾ ਆਪਾਂ ਹੋ ਸਕਦਾ ਉਹਦੇ ਬਾਬਤ ਆਪਾਂ ਕੁਝ ਨਹੀਂ ਕਹਿੰਦੇ, ਪਰ ਆਪਾਂ ਹੁਣ ਇੱਥੇ ਇਹ ਗੱਲ ਕਰ ਰਹੇ ਹਾਂ ਕਿ ਆਮ ਆਦਮੀ ਪਾਰਟੀ ਤੁਸੀਂ ਜਦੋਂ ਨਾਂ ਸੁਣਦੇ ਹੋ ਤੇ ਤੁਹਾਡੇ ਨਾ ਮਾਈਂਡ ਦੇ ਵਿੱਚ ਤੁਸੀਂ ਕਦੇ ਵੀ ਨਾ ਜੰਨਤ ਦੇਖਿਓ ਅਰਵਿੰਦ ਕੇਜਰੀਵਾਲ ਦਾ ਨਾ, ਆਪਾਂ ਦੇਖੋ ਹੁਣ ਤੁਸੀਂ ਕੋਈ ਬਾਹਰ ਤੁਹਾਨੂੰ ਕੋਈ ਪੁੱਛੇ ਕਿ ਇੰਦਰ, ਜੇ ਕਿਸੇ ਨੇ ਨਾਮ ਲਿਆ ਤਾਂ ਇੰਦਰ, ਤੁਹਾਡੇ ਮਨ ਦੇ ਵਿੱਚ ਨਾ ਮੇਰੀ ਇੱਕ ਛਵੀ ਬਣ ਜਾਣੀ ਨਾਲ ਦੀ ਨਾਲ, ਹੁੰਦਾ ਨਾ ਆਪਣਾ ਨਾਰਮਲ ਇਹ ਨੇਚਰ ਆ, ਹਿਊਮਨ ਨੇਚਰ ਆ। ਅੱਜ ਜਦੋਂ ਆਪਾਂ ਆਮ ਆਦਮੀ ਪਾਰਟੀ ਬਾਰੇ ਇਹ ਸੋਚਦਾ ਤਾਂ ਸੋਚ ਕੇ ਦੇਖੋ, ਮਨ ਦੇ ਵਿੱਚ ਇੱਕ ਬੰਦਾ ਸਾਹਮਣੇ ਆਉਂਦਾ, ਠੀਕ ਠਾਕ ਜਿਹਾ ਕੱਦ ਹੈ, ਫਾਰਮਲ ਜੀ ਖੁੱਲੀ ਜੀ ਪੈਂਟ ਪਾਈ ਹੋਈ ਹੈ, ਪੈਰਾਂ 'ਚ ਸੈਂਡਲ ਨੇ ਕਾਲੇ ਰੰਗ ਦੇ ਜਿਹੜੇ ਚੇਪੀ ਦੇ ਨਾਲ ਲੱਗਦੇ ਜੇ ਹੁੰਦੇ ਨੇ, ਉਹ ਇੱਕ ਉਹ ਹੁੰਦੇ ਨੇ ਵੈਲਕਰੋ ਹੁੰਦੀ ਹੈ ਜਿਹੜੀ, ਠੀਕ ਹੈ, ਗਲ ਦੇ ਵਿੱਚ ਮਫਲਰ ਪਾਇਆ ਹੋਇਆ, ਖੁੱਲੀ ਜੀ ਸ਼ਰਟ ਪਾਈ ਹੋਈ ਹੈ ਅੱਧੀਆਂ ਬਾਹਾਂ ਦੀ, ਹੱਥ ਦੇ ਵਿੱਚ ਬੇਸ਼ੱਕ ਘੜੀ ਹੋ ਸਕਦੀ, ਜੇ ਸਿਆਲਾਂ ਦੇ ਵਿੱਚ ਵੇਖ ਰਹੇ ਹੋ ਤਾਂ ਸਿਰ ਦੇ ਉੱਤੇ ਟੋਪੀ ਹੁੰਦੀ ਹੈ। ਆਮ ਆਦਮੀ ਦੇ ਅਫੀਸ਼ੀਅਲ ਰੈਜ਼ੀਡੈਂਸ ਦੇ ਅੰਦਰ 29 ਕਰੋੜ ਰੁਪਏ ਦਾ ਖਰਚਾ ਹੋਣਾ ਵੱਡੇ ਸਵਾਲ ਖੜੇ ਕਰਦਾ। ਇਹ ਅਸੀਂ ਨਹੀਂ ਕਹਿ ਰਹੇ, ਇਹ RTI ਕਹਿ ਰਹੀ ਹੈ, ਹੈ ਨਾ? RTI, right to information, ਇਹੀ ਇੱਕ ਚੀਜ਼ ਬਚੀ ਹੈ ਆਮ ਲੋਕਾਂ ਕੋਲੇ ਜਿਹਦੇ ਨਾਲ ਅਸੀਂ ਸਰਕਾਰਾਂ ਦਾ ਖਰਚਾ ਜੱਜ ਕਰ ਸਕਦੇ ਹਾਂ, ਸਰਕਾਰਾਂ ਦੇ ਖਰਚੇ ਦਾ ਜਿਹੜਾ ਉਹਦਾ ਆਪਾਂ ਕਹਿ ਸਕਦੇ ਸਭ ਕੁਝ ਬਾਹਰ ਕਢਾ ਕੇ ਲੋਕਾਂ ਦੇ ਸਾਹਮਣੇ ਰੱਖ ਸਕਦੇ ਹਾਂ। ਹੁਣ ਬੀਜੇਪੀ ਦੇ ਵੱਲੋਂ ਇਹ ਖਰਚੇ ਨੂੰ ਲਾਈਮਲਾਈਟ ਕੀਤਾ ਜਾ ਰਿਹਾ, ਸੰਬਿਤ ਪਾਤਰਾ ਦੇ ਵੱਲੋਂ ਵੱਡੇ ਸਵਾਲ ਚੁੱਕੇ ਜਾ ਰਹੇ ਆ ਕਿ ਕਿਵੇਂ ਆਖਿਰਕਾਰ 2015 ਤੋਂ ਲੈ ਕੇ 2022 ਦੇ ਵਿੱਚ, ਮੈਂ ਕਹਿੰਦਾ ਕੋਈ ਵਧੀਆ ਮੋਟਾ ਕਾਰੋਬਾਰੀ ਹੋਵੇ, ਉਹਦੇ ਵੱਲੋਂ ਨਹੀਂ 29 ਕਰੋੜ ਰੁਪਇਆ ਕਮਾਇਆ ਜਾਂਦਾ ਜਿੰਨਾ ਇਹਨਾਂ ਨੇ ਘਰ ਦੇ ਸਿਵਲ ਵਰਕ ਦੇ ਉੱਤੇ ਖਰਚ ਦਿੱਤਾ। ਇਸ ਤੋਂ ਪਹਿਲਾਂ ਬੀਜੇਪੀ ਹਮਲਾਵਰ ਉਦੋਂ ਹੋਈ ਸੀ ਜਦੋਂ ਸੀਸ਼ ਮਹਿਲ ਦਾ ਕੰਮ ਚੱਲਿਆ ਸੀ। ਕਹਿੰਦੇ ਜੀ ਕਿ ਅਰਵਿੰਦ ਕੇਜਰੀਵਾਲ ਸਾਹਿਬ ਨੇ ਇੱਕ ਸੀਸ਼ ਮਹਿਲ ਬਣਾ ਲਿਆ, ਉਸ ਦੇ ਵਿੱਚ ਇਸ ਇਸ ਤਰੀਕੇ ਦਾ ਕੰਮ ਕੀਤਾ ਜਾ ਰਿਹਾ ਜੀ, ਮਹਿੰਗੇ ਮਹਿੰਗੇ ਉੱਥੇ ਪਰਦੇ, ਕਹਿੰਦੇ ਜੀ 16-16 ਲੱਖ ਰੁਪਏ ਦਾ ਇੱਕ ਇੱਕ ਪਰਦਾ ਜਿਹੜਾ ਇਹਨਾਂ ਨੇ ਘਰ ਦੇ ਵਿੱਚ ਲਾਇਆ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਲਗਾਤਾਰ ਸਵਾਲ ਉੱਠਦੇ ਆ ਕਿ ਖਜ਼ਾਨੇ ਦੀ ਖੋਰੀ ਕਰ ਰਹੇ ਨੇ, ਖਜ਼ਾਨੇ ਦੇ ਪੈਸੇ ਦੀ ਦੁਰਵਰਤੋਂ ਕਰ ਰਹੇ ਹੈ। ਠੀਕ ਹੈ ਕਿ ਪੰਜਾਬ ਦਾ ਪੈਸਾ ਦਿੱਲੀ ਦੇ ਲੀਡਰਾਂ ਦੇ ਉੱਤੇ ਖਰਚਿਆ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਨੇ ਕਿਤੇ ਜਾਣਾ ਹੁੰਦਾ, ਹੈਲੀਕਾਪਟਰ ਪੰਜਾਬ ਦਾ, ਤੇਲ ਪੰਜਾਬ ਦਾ ਤੇ ਉਹਦੇ ਖਰਚਾ ਪਾਣੀ ਸਾਰਾ ਪੰਜਾਬ ਦਾ। ਸੋ ਇਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਇੱਕ ਤੋਂ ਬਾਅਦ ਇੱਕ ਨਵੇਂ-ਨਵੇਂ ਸਵਾਲਾਂ ਦੇ ਵਿੱਚ ਘਿਰਦੀ ਆ ਰਹੀ ਹੈ। ਆਉਣ ਵਾਲੀਆਂ ਲੋਕ ਸਭਾ ਜਿਹੜੀਆਂ ਚੋਣਾਂ ਨੇ, ਇਲੈਕਸ਼ਨ ਨੇੜੇ ਨੇ, ਇਹੋ ਜਿਹੇ ਹਾਲਾਤਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਦੇ ਬਾਰੇ ਇਸ ਤਰੀਕੇ ਦੀਆਂ ਜਿਹੜੀਆਂ ਜਾਣਕਾਰੀਆਂ ਬਾਹਰ ਨਿਕਲਣੀਆਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵਾਸਤੇ ਵੱਡਾ ਡਰਾਬੈਕ ਸਾਬਿਤ ਹੋ ਸਕਦੀਆਂ ਨੇ ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਆਮ ਲੋਕਾਂ ਦੇ ਨਾਲ ਜੁੜ ਕੇ ਚੱਲਣ ਦੀ ਗੱਲ ਕਰਦੀ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆਮ ਲੋਕਾਂ ਦੇ ਨਾਲ ਜੁੜ ਕੇ ਚੱਲਣ ਦੀ ਗੱਲ ਕਰਦੀ ਹੈ, ਪਰ ਆਮ ਬੰਦਾ ਮੈਂ ਨਹੀਂ ਅੱਜ ਤੱਕ ਦੇਖਿਆ ਜਿਹੜਾ 29 ਕਰੋੜ ਰੁਪਈਆ ਆਪਣੇ ਘਰ ਦੇ ਵਿੱਚ ਪਾਈਪਾਂ ਟੂਟੀਆਂ ਤੇ ਲਾ ਦੇਵੇ।
ਜੀ,
ਠੀਕ ਹੈ, ਤੇ ਦੂਜੀ ਗੱਲ ਇਹ ਹਲੇ ਇਹ ਜਾਣਕਾਰੀ ਥੋੜੀ ਜਿਹੀ ਨਿਕਲ ਕੇ ਸਾਹਮਣੇ ਆਈ ਹੈ, ਹੋ ਸਕਦਾ ਹੋਰ RTI ਪਾਈਆਂ ਜਾਣ ਇਸ ਤੋਂ ਬਾਅਦ ਦੇ ਵਿੱਚ, ਸੰਬਿਤ ਪਾਤਰਾ ਹੋ ਸਕਦਾ ਕੋਈ ਨਾ ਕੋਈ ਹੋਰ ਵੱਡਾ ਖੁਲਾਸਾ ਕਰ ਦੇਣ ਆਉਣ ਵਾਲੇ ਦਿਨਾਂ ਦੇ ਵਿੱਚ। ਪਰ ਜਿਹੜਾ ਇਹ ਵੱਡਾ ਖੁਲਾਸਾ ਹੋਇਆ ਸੰਬਿਤ ਪਾਤਰਾ, ਆਪਾਂ ਇਹਦੀ ਕੋਈ ਵੀ ਆਪਾਂ ਕਹਿ ਦੇਣ ਕਿ ਅਧਿਕਾਰਿਤ ਪੁਸ਼ਟੀ ਨਹੀਂ ਕਰਦੇ, ਅਸੀਂ ਇੱਕ ਇੱਕ ਪੱਲਾ ਜ਼ਰੂਰ ਇਹ ਚੀਜ਼ ਤੋਂ ਛੁਡਾ ਸਕਦੇ ਆ, ਪਰ ਜੋ RTI ਨੇ ਆਖਿਆ ਉਹ ਇੱਕ ਵੱਡੇ ਸਵਾਲ ਜ਼ਰੂਰ ਖੜੇ ਕਰਦਾ ਹੈ। ਇੱਥੇ ਜੇ ਇਹਨੂੰ ਆਪਾਂ ਗਲਤ ਠਹਿਰਾਉਣਾ ਤੇ ਇੱਕੋ ਚੀਜ਼ ਸਾਹਮਣੇ ਆ ਸਕਦੀ ਕਿ ਸੰਬਿਤ ਪਾਤਰਾ ਨੇ ਆਪਦੇ ਕੋਲ ਇੱਕ ਕਾਗਜ਼ ਬਣਾ ਕੇ ਉਹਦੀ ਫੋਟੋ ਸਟੇਟ ਕਰਕੇ ਟਵੀਟ ਕਰਤੀ ਹੈ ਨਾ।
ਫਿਰ ਤੇ ਇਹਨੂੰ ਆਪਾਂ ਗਲਤ ਸਾਬਿਤ ਕਰ ਸਕਦੇ ਹਾਂ ਇਹ ਕਹਿ ਕੇ, ਪਰ ਜੇ ਸੱਚਮੁੱਚ RTI ਨਿਕਲ ਕੇ ਆਈ ਆ ਤਾਂ ਫਿਰ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਉਹਨਾਂ ਲੋਕਾਂ ਦੇ ਲਈ ਜਿਹੜੇ ਆਮ ਆਦਮੀ ਪਾਰਟੀ ਕਹਿ ਕੇ ਆਪਣੇ ਆਪ ਨੂੰ ਆਮ ਬੰਦੇ ਦੇ ਭੇਸ ਦੇ ਪਿੱਛੇ ਲੁਕਾ ਕੇ ਏਡੇ ਵੱਡੇ ਕੰਮ ਕਰਦੇ ਰਹੇ, ਏਡੇ ਵੱਡੇ ਕੰਮਾਂ ਘਰਾਂ ਦੇ ਵਿੱਚ ਮਹਿਲ ਅੰਦਰੋਂ ਅੰਦਰੀ ਮਹਿਲ ਬਣਾਉਂਦੇ ਰਹੇ, ਬਾਹਰੋਂ ਚਾਹੇ ਦਿੱਖ ਘਰ ਦੀ ਜੈਸੀ ਮਰਜ਼ੀ ਹੋਵੇ।
ਬਿਲਕੁਲ। ਹੂੰ ਹੂੰ
ਠੀਕ ਹੈ ਜੰਨਤ, ਇਹ ਇਕੱਲਾ ਇੱਕ ਚੀਜ਼ ਇਹ ਹੈ, ਜਾਂਦੇ ਜਾਂਦੇ ਮੈਂ ਦੱਸ ਦੇਣਾ ਚਾਹੂੰਗਾ, ਹਾਲਾਂਕਿ ਇਸ ਦਾ ਹੋਰ ਕੋਈ ਉੱਤਰ ਨਹੀਂ ਹੋ ਸਕਦਾ, ਇੰਨਾ ਲੰਬਾ ਇਹਨੂੰ ਖਿੱਚਣ ਦਾ ਕੋਈ ਵੀ ਮਤਲਬ ਨਹੀਂ ਬਣੇਗਾ।
ਹੂੰ ਹੂੰ ਹੂੰ
ਜਾਣਕਾਰੀ ਇੰਨੀ ਕੁ ਸੀ, ਆਮ ਆਦਮੀ ਪਾਰਟੀ ਨੂੰ ਭੰਡਣ ਦਾ ਆਪਾਂ ਕੰਮ ਨਹੀਂ ਕਰਦੇ ਕਿ ਹਾਂ ਜੀ ਪਾਰਟੀ ਨੇ ਇੰਨਾ ਖਰਚਾ ਕਰਤਾ, ਇਹ ਉਹ ਚੀਜ਼, ਹਾਂ, ਉਹ ਜੋ ਰਿਐਲਿਟੀ ਆਪਾਂ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਹਲੇ ਅੰਦਰਲਾ ਖਰਚਾ, ਇਹਨਾਂ ਦੇ ਆਉਣ ਜਾਣ ਤੇ ਖਰਚੇ ਦੀ RTI ਹੈ ਜਿਹੜੀ, ਉਹ ਮਾਨਿਕ ਗੋਇਲ ਸਾਹਿਬ ਜਿਹੜੇ RTI activist ਨੇ ਪੰਜਾਬ ਤੋਂ, ਉਹਨਾਂ ਨੇ ਪਹਿਲਾਂ ਹੀ ਕੱਢ ਕੇ ਸਾਹਮਣੇ ਰੱਖ ਦਿੱਤੀ।
ਬਿਲਕੁਲ ਬਿਲਕੁਲ, ਜੋ ਰਿਐਲਿਟੀ ਅਸੀਂ ਉਹ ਦਿਖਾ ਰਹੇ। ਹੂੰ
ਸੋ ਇਸ ਤਰੀਕੇ ਦੀਆਂ RTI ਦੇ ਨਾਲ ਜਿਹੜੀਆਂ ਜਾਣਕਾਰੀਆਂ ਨਿਕਲ ਰਹੀਆਂ ਨੇ, ਇੱਕ ਤੇ ਹੁੰਦੀਆਂ ਨੇ ਪੁਸ਼ਟੀ ਕਰਨ ਵਾਲੀਆਂ ਅਧਿਕਾਰੀ ਤੌਰ ਦੇ ਉੱਤੇ, ਠੀਕ ਹੈ, ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ ਕਿ ਜੀ ਇਹ ਤੇ 5 ਪੈਸੇ 10 ਪੈਸੇ ਤੁਸੀਂ ਵੱਧ ਲਿਖਤੇ ਆ।
ਹੂੰ ਹੂੰ
ਸੋ ਵੱਡੇ ਸਵਾਲ ਜ਼ਰੂਰ ਨੇ ਆਮ ਆਦਮੀ ਪਾਰਟੀ ਵਾਸਤੇ, ਤੇ ਇਹਨਾਂ ਸਵਾਲਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਘਿਰੇਗੀ ਜ਼ਰੂਰ ਤੇ ਘਿਰਦੀ ਦਿਖਾਈ ਵੀ ਦੇ ਰਹੀ ਹੈ।
ਹੂੰ
ਤੇ ਹੁਣ ਇਸ ਪ੍ਰੋਬਲਮ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਕਿਵੇਂ ਟੈਕਲ ਕਰਦੇ ਆ, ਕਿਵੇਂ ਨਜਿੱਠਦੇ ਆ, ਇਹ ਜੰਨਤ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਵੇਖਣ ਵਾਲੀ ਗੱਲ ਰਹੇਗੀ।
ਹੂੰ
ਜੀ ਜੰਨਤ
ਜੀ ਬਿਲਕੁਲ ਸਹੀ ਕਿਹਾ ਇੰਦਰ ਤੁਸੀਂ। ਹੁਣ ਕਿਤੇ ਨਾ ਕਿਤੇ ਇਸ ਖਬਰ ਤੋਂ ਬਾਅਦ ਵਿੱਚ ਆਮ ਆਦਮੀ ਪਾਰਟੀ ਫਿਰ ਤੋਂ ਇੱਕ ਵਾਰ ਸਵਾਲਾਂ ਦੇ ਘੇਰੇ ਦੇ ਵਿੱਚ ਹੈ।
ਜੀ,
ਵਿਰੋਧੀ ਧਿਰਾਂ ਨੂੰ ਕੀ ਹੁੰਦਾ ਹੈ ਕਿ ਇੱਕ ਮੌਕਾ ਚਾਹੀਦਾ ਹੁੰਦਾ ਹੈ, ਤੇ ਉਹਨਾਂ ਨੇ ਹੁਣ ਇਸ ਤੇ ਜੰਮ ਕੇ ਜਿਹੜੀ ਹੈ ਸਿਆਸਤ ਕਰਨੀ ਹੈ, ਲੋਕ ਸਭਾ ਚੋਣਾਂ ਵੀ ਆਉਣ ਵਾਲੀਆਂ ਨੇ, ਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਜਿਹੜੀ ਛਵੀ ਹੈ ਲੋਕਾਂ ਦੇ ਮਨਾਂ ਦੇ ਵਿੱਚ ਖਰਾਬ ਹੋਵੇਗੀ, ਕਿਉਂਕਿ ਜਿਸ ਤਰੀਕੇ ਦੀਆਂ ਖਬਰਾਂ ਆਉਂਦੀਆਂ ਨੇ, ਲੋਕਾਂ ਨੇ ਤਾਂ ਆਮ ਆਦਮੀ ਪਾਰਟੀ ਨੂੰ ਇਸ ਕਰਕੇ ਚੁਣਿਆ ਸੀ ਕਿ ਆਮ ਆਦਮੀ ਦੀ ਜਿਹੜੀ ਪਰੇਸ਼ਾਨੀ ਆ, ਦਿੱਕਤਾਂ, ਮੁਸ਼ਕਲਾਂ ਆ, ਉਹ ਸਮਝੂਗੀਆਂ, ਪਰ ਇਹ ਆਮ ਦੇ ਪਿੱਛੇ ਜਿਹੜਾ ਖਾਸ ਦਾ ਚਿਹਰਾ ਹੈ ਨਾ, ਇਹ ਕਿਤੇ ਨਾ ਕਿਤੇ ਲੋਕਾਂ ਨੂੰ ਪਸੰਦ ਨਹੀਂ ਆਵੇਗਾ।
ਬਿਲਕੁਲ, ਡੈਫੀਨਿਟ, ਬਿਲਕੁਲ, ਹਾਂ,
ਸੋ ਦੇਖਣ ਵਾਲੀਆਂ ਖਬਰਾਂ ਹੋਣਗੀਆਂ ਕਿ ਕੀ ਕੁਝ ਹੁੰਦਾ ਹੈ ਹੁਣ ਇਸ ਪੂਰੀ ਖਬਰ ਨੂੰ ਲੈ ਕੇ।
ਡੈਫੀਨਿਟ ਜੀ।
ਫਿਲਹਾਲ ਬਹੁਤ ਬਹੁਤ ਸ਼ੁਕਰੀਆ ਇੰਦਰ ਇਸ ਡਿਸਕਸ਼ਨ ਪ੍ਰੋਗਰਾਮ ਦਾ ਹਿੱਸਾ ਬਣਨ ਦੇ ਲਈ ਤੇ ਸਾਡੇ ਨਾਲ ਜਿਹੜੇ ਸਵਾਲ ਜਵਾਬ ਕੀਤੇ ਨੇ ਉਹਨਾਂ ਦੀ ਸਾਂਝ ਪਾਉਣ ਦੇ ਲਈ।
ਜੀ, ਬਹੁਤ ਬਹੁਤ ਧੰਨਵਾਦ ਜੰਨਤ।
ਫਿਲਹਾਲ ਮੈਨੂੰ ਤੇ ਮੇਰੇ ਸਹਿਯੋਗੀ ਇੰਦਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ Sky News Punjab.